ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸਦਾ, ਮੇਰਾ ਜਿਹੜਾ ਨਾਮ ਆ ਉਹ ਗੁਰਬਖਸ਼ੀਸ਼ ਸਿੰਘ ਉਰਫ ਗੋਰਾ, ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ। ਉਸ ਤੋਂ ਬਾਅਦ ਪੰਜਾਬ, ਫਿਰ ਇੰਡੀਆ, ਹਨਾ। ਕਈ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਕਈ ਭੈਣਾਂ ਬਾਹਰਲੀ ਕੰਟਰੀ ਦੇ ਵਿੱਚ ਬੈਠ ਕੇ ਵੇਖਦੀਆਂ। ਜਿਹੜੀਆਂ ਕੈਨੇਡਾ ਦੇ ਵਿੱਚ ਭੈਣਾਂ ਬੈਠ ਕੇ ਵੇਖਦੀਆਂ, ਉੱਥੇ ਮੇਰੀਆਂ ਦੋ ਭੈਣਾਂ ਹੈਗੀਆਂ ਲੇਡੀ ਸੂਟਾਂ ਨੂੰ ਵਾਸਤੇ। ਕਿਸੇ ਵੀ ਭੈਣ ਨੂੰ ਇੰਡੀਆ ਦੇ ਵਿੱਚ ਆਰਡਰ ਦੇਣ ਦੀ ਕੋਈ ਵੀ ਲੋੜ ਨਹੀਂ। ਜਿਹੜੀਆਂ ਭੈਣਾਂ ਨੇ ਉਹਨਾਂ ਤੋਂ ਕੋਈ ਕੱਪੜਾ ਲੀੜਾ ਆਪਦਾ ਸਮਾਉਣਾ, ਉੱਥੋਂ ਸਵਾ ਸਕਦੇ ਆ। ਕੱਲਾ ਲੇਡੀਜ਼ ਕੰਮ ਕਰਦੀਆਂ ਉਹ। ਜੇ ਕਿਸੇ ਭੈਣ ਨੇ ਕੋਈ ਲੇਡੀ ਸੂਟ ਵਗੈਰਾ ਬਣਵਾਉਣਾ ਹਨਾ, ਤਾਂ ਮੇਰੇ ਤੋਂ ਉਹਨਾਂ ਦਾ ਐਡਰੈਸ ਵਗੈਰਾ ਲੈ ਕੇ ਤੁਸੀਂ ਉੱਥੋਂ ਕੰਮ ਸਾਰਾ ਕਰਵਾ ਸਕਦੇ ਹੋ। ਤਾਂ ਅੱਜ ਆਪਾਂ ਤੁਹਾਨੂੰ ਮੈਂ ਸਾਰੀ ਇੱਕ ਤਾਂ ਦੁਕਾਨ ਦਿਖਾਉਣੀ ਆ ਤੇ ਇੱਕ ਕਈ ਭੈਣਾਂ ਦੇ ਕਮੈਂਟ ਆਉਂਦੇ, ਬਾਈ ਤੁਸੀਂ ਜਦੋਂ ਆਹ ਨਗ ਬਣ ਗਿਆ ਸਾਨੂੰ ਉਦੋਂ ਦਿਖਾਇਓ। ਪਹਿਲਾਂ ਮੈਂ ਤੁਹਾਨੂੰ ਆਪਣੀ ਦੁਕਾਨ ਦਿਖਾਊਂਗਾ ਵੀ ਆਪਣੇ ਕੋਲ ਕੀ ਕੀ ਕੱਪੜਾ ਹੁੰਦਾ, ਕੀ ਕੀ ਰੇਂਜ ਹੁੰਦੀ ਆ। ਸਭ ਤੋਂ ਪਹਿਲਾਂ ਪੱਗਾਂ ਦੀ ਨਿਗਾਹ ਮਰਾ ਦਿਓ, ਸਾਰੀਆਂ ਪੱਗਾਂ ਹੀ ਆ ਵਧੀਆ ਵਾਲੀਆਂ, ਠੀਕ ਆ। ਇਹ ਜਿਹੜੀਆਂ ਪੱਗਾਂ ਅਸੀਂ ਜਦੋਂ ਲੇਡੀ ਸੂਟ ਬਣਾਉਣੇ ਆ, ਇਹ ਪੱਗ ਨੂੰ ਅਸੀਂ ਸੂਟ ਦੇ ਅੰਦਰ ਲਾਉਣੇ ਆ ਤਾਂ ਕਿ ਕੱਪੜਾ ਕਾਨ ਦੇ ਵਿੱਚ ਨਾ ਜਾਵੇ ਤੇ ਸੁੰਗੜੇ ਵੀ ਨਾ। ਇਹ ਕੱਪੜਾ ਸੁੰਗੜਦਾ ਵੀ ਨਹੀਂ, ਕਾਨ 'ਚ ਵੀ ਨਹੀਂ ਜਾਂਦਾ ਤੇ ਰੰਗ ਵੀ ਫੇਟ ਨਹੀਂ ਹੁੰਦਾ। ਪਲੱਸ ਆਪਾਂ ਕੀ ਕਰਨਾ, ਕੱਪੜਾ ਕੱਟ ਕੇ 5 ਮੀਟਰ, ਆਮ ਜੇ ਤੁਸੀਂ 5.5 ਲੈਂਦੇ ਹੋ ਤਾਂ ਇਹ 5 ਮੀਟਰ ਨਹੀਂ ਸਰ ਜਾਂਦਾ। 5 ਮੀਟਰ ਕੱਪੜਾ ਕੱਟ ਕੇ 10 ਘੰਟੇ ਭਿਉਂ ਕੇ ਰੱਖਣਾ ਬਸ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਉਹਦੇ ਵਿੱਚ ਹੋਰ ਕੁਝ ਨਹੀਂ, ਨੂਨ ਵਗੈਰਾ ਨਹੀਂ ਪਾਉਣਾ, ਕੱਖ ਨਹੀਂ ਪਾਉਣਾਗਾ। ਬਸ ਕੱਪੜਾ ਭਿਉਣੇ ਵੀ ਆਪਾਂ ਤਾਂ ਵੀ ਆਪਾਂ ਨੂੰ ਧੁੜਕੂ ਜਿਹਾ ਹੁੰਦਾ ਕਿਤੇ ਸੁੰਗੜ ਨਾ ਆ ਜਾਵੇ, ਪਰ ਇਹ ਕੱਪੜਾ ਨਾ ਸੁੰਗੜਦਾ ਨਹੀਂ, ਬਹੁਤ ਵਧੀਆ ਕੁਆਲਿਟੀ ਆ ਕੱਪੜੇ ਦੀ। ਆਹ ਲਓ, ਮੈਂ ਤੁਹਾਨੂੰ ਦਿਖਾਉਣਾ ਇੱਕ ਵਾਰੀ, ਜਮਾ ਸੌਫਟ ਕੱਪੜਾ। ਆਹ ਲਓ, ਬਿਲਕੁਲ ਕੋਈ ਇਹਦੇ ਵਿੱਚ ਨਾ ਮਾਵਾ ਨਹੀਂ ਹੁੰਦਾ, ਠੀਕ ਆ। ਵੈਸੇ ਪੱਗਾਂ ਹੁੰਦੀਆਂ, ਪਰ ਆਪਾਂ ਕੀ ਕਰਦੇ ਆ, ਸੂਟ ਵੀ ਮਹਿੰਗੇ ਹੁੰਦੇ ਆ ਭੈਣਾਂ ਦੇ, ਜਿਵੇਂ 4000 ਦਾ, ਕੋਈ 5 ਦਾ, ਕੋਈ 10,000 ਦਾ, ਤਾਂ ਕਰਕੇ ਵਧੀਆ ਹੀ ਲਾਈਨਿੰਗ ਲਾਇਆ ਕਰੋ। ਮੈਂ ਕਈ ਵਾਰੀ ਭੈਣਾਂ ਨੂੰ ਵੀ ਦੱਸਿਆ, ਜੇ ਕੋਈ ਭੈਣ ਇੱਥੇ ਨਹੀਂ ਆ ਸਕਦੀ ਸਿਵੀਆਂ, ਤਾਂ ਸ਼ਹਿਰ ਬਠਿੰਡਾ ਦੇ ਵਿੱਚ ਜੇ ਕਿਸੇ ਭੈਣ ਨੇ ਮੇਰੇ ਤੋਂ ਇਹਨਾਂ ਦਾ ਐਡਰੈਸ ਲੈਣਾ ਵੀ ਬਾਈ ਕਿੱਥੇ ਦੁਕਾਨ ਆ, ਵੀ ਅਸੀਂ ਬਠਿੰਡਿਓਂ ਚੀਜ਼ ਲੈ ਸਕੀਏ, ਤਾਂ ਉਹ ਤੁਸੀਂ ਮੇਰੇ ਤੋਂ ਐਡਰੈਸ ਵੀ ਲੈ ਸਕਦੇ ਹੋ। ਬਾਕੀ ਇਹਨਾਂ ਕੱਪੜਿਆਂ ਦੇ ਵਿੱਚੋਂ ਕੋਈ ਵੀ ਪੱਗ ਦੇ ਵਿੱਚੋਂ ਤੁਸੀਂ ਪੱਗ ਮੰਗਵਾਉਣਾ ਚਾਹੁੰਦੇ ਹੋ ਨਾ ਆਨਲਾਈਨ, ਤਾਂ ਮੈਂ ਤੁਹਾਨੂੰ ਪਹੁੰਚਦੀ ਕਰ ਦੂੰ। ਤੁਸੀਂ ਰੰਗ ਸਿਲੈਕਟ ਕਰ ਲਿਓ ਜਾਂ ਬਾਅਦ ਦੇ ਵਿੱਚ ਮੇਰੇ ਤੋਂ WhatsApp ਤੇ ਫੋਟੋ ਮੰਗਵਾ ਸਕਦੇ ਹੋ। ਆਹ ਸਾਰੀਆਂ ਪੱਗਾਂ ਵਧੀਆ ਵਾਲੀਆਂ, ਠੀਕ ਆ। ਕੁਛ ਕੁ ਰੰਗ ਉਧਰ ਲੱਗੇ ਹੋਏ ਆ, ਮੈਂ ਤੁਹਾਨੂੰ ਉਹਨਾਂ ਦੀ ਬਾਅਦ ਚ ਫੋਟੋ ਪਾ ਦੂੰਗਾ। ਆਹ ਸਾਰੀਆਂ ਪੱਗਾਂ, ਫਿਰ ਉਸ ਤੋਂ ਬਾਅਦ ਆਹ ਆ ਗਏ ਜਿਹੜੇ ਨਵੇਂ ਰੰਗ ਆਪਾਂ ਪਰਸੋਂ ਵੀ ਮੈਂ ਇੱਕ ਵੀਡੀਓ ਪਾਈ ਸੀ, ਨੇੜੇ ਕਰਕੇ ਦਿਖਾ ਦਿਓ। ਜਿਵੇਂ ਆਹ ਕੁੜਤਾ ਹਨਾ, ਆਹ ਦੇਖੋ, ਮੈਂ ਪਰਸੋਂ ਖੋਲ ਕੇ ਨਹੀਂ ਦਿਖਾਈ, ਇਹ ਨਵੇਂ ਕੁੜਤੇ ਪਜਾਮੇ ਬਿਲਕੁਲ ਲੇਟੈਸਟ। ਜੇ ਕਿਸੇ ਭੈਣ ਨੇ ਹਨਾ ਘਰੇ ਭਰਾ ਵਾਸਤੇ ਕੁੜਤਾ ਆ ਬਣੂਗਾ, ਪਜਾਮਾ ਇਹਦੇ ਨਾਲ ਐਂ ਲੱਗ ਜੂ ਵਾਈਟ ਪਜਾਮਾ। ਮੈਂ ਨਾ ਤੁਹਾਨੂੰ ਇੱਕ ਸਕੇਲ ਆਪਣੇ ਕੋਲੇ ਉਹ ਲਾ ਕੇ ਦਿਖਾਉਣਾ, ਇੱਕ ਮਿੰਟ ਰੁਕੋ। ਤਾਂ ਕਰਕੇ ਨਾ ਆਪਾਂ ਨੂੰ ਉਹਦੇ ਵਿੱਚ ਪਤਾ ਲੱਗ ਜਾਂਦਾ ਵੀ ਕਿਵੇਂ ਲੱਗੂਗਾ ਪਾਇਆ ਹੋਇਆ ਕੁੜਤਾ ਪਜਾਮਾ ਜਿਹੜਾ ਹੁੰਦਾ ਨਾ। ਸਾਰੇ ਰੰਗਾਂ ਦੀਆਂ ਆਪਣੇ ਕੋਲ ਫੋਟੋਆਂ ਹੈਗੀਆਂ। ਇੱਕ ਵਾਰੀ ਮੈਂ ਤੁਹਾਨੂੰ ਸਕੇਲ ਲਾ ਕੇ ਦਿਖਾਉਣਾ ਵੀ ਇਹ ਕੁੜਤਾ ਪਜਾਮਾ ਜਦੋਂ ਬਣ ਕੇ ਤਿਆਰ ਹੋ ਗਿਆ ਫਿਰ ਆਪਾਂ ਨਾ ਕਿਵੇਂ ਦਿਸੂਗਾ। ਆਪਣੇ ਕੋਲ ਪੈਂਟ ਸ਼ਰਟ ਵਾਲਾ ਸਕੇਲ ਆ, ਆ ਲਓ, ਜਦੋਂ ਆਪਣਾ ਕੁੜਤਾ ਪਜਾਮਾ ਬਣ ਗਿਆ, ਬਿਲਕੁਲ ਨੇੜੇ ਕਰਕੇ ਦਿਖਾ ਦਿਓ ਕੈਮਰਾ। ਮੰਨ ਕੇ ਚਲੋ ਆਹ ਆਪਣਾ ਪਜਾਮਾ, ਠੀਕ ਆ ਜੀ, ਆਹ ਆਪਣਾ ਕੁੜਤਾ। ਇੱਥੋਂ ਦੇਖੋ, ਪੂਰੀ ਗੌਰ ਨਾਲ ਦੇਖਿਓ ਕਿਵੇਂ ਇਹ ਜਚੂਗਾ। ਆਹ ਆ ਗਿਆ, ਇਹ ਇੱਥੇ ਇਸ ਤਰ੍ਹਾਂ ਕੁੜਤਾ ਬਣ ਕੇ ਦਿਸ ਰਿਹਾ ਬਿਲਕੁਲ ਜਮਾਂ ਸਹੀ ਕੈਮਰੇ ਵਿੱਚ, ਹਨਾ। ਆਹ ਦੇਖੋ, ਇਸ ਤਰ੍ਹਾਂ ਮੈਚਿੰਗ ਸੂਟ ਬਣ ਜੂਗਾ ਇਹ। ਆਹ ਕੁੜਤਾ ਹੋਊਗਾ, ਆਹ ਪਜਾਮਾ ਚਿੱਟਾ। ਇਹ ਸੂਟ ਜਿਹੜਾ ਹੈਗਾ ਇਹ ਸਾਰੇ 1000 ਰੁਪਏ ਦਾ। ਇਸੇ ਦੇ ਵਿੱਚ ਹੀ ਜਿਵੇਂ ਤੁਸੀਂ ਵਧੀਆ ਲੈਣਾ ਥੋੜਾ ਜਿਹਾ, ਤਾਂ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣਾਗਾ ਇਸੇ ਕੱਪੜੇ ਦੇ ਵਿੱਚ ਹੀ, ਕਾਟਨ ਦੇ ਵਿੱਚ। ਇਹ ਕਾਟਨ ਨਹੀਂ ਜਿਹੜੀ ਮੈਂ ਤੁਹਾਨੂੰ ਦਿਖਾਈ ਆ, ਇਹ ਕਾਟਨ ਨਹੀਂ ਹੁੰਦੀ ਗੀ, ਇਹ ਬਿਨਾਂ ਕਾਟਨ ਤੋਂ ਹੁੰਦਾ, ਨਾਰਮਲ ਰੇਂਜ ਆ। ਜੇ ਪਜਾਮਾ ਵਧੀਆ ਲਵਾਉਂਗੇ ਤਾਂ ਇੰਨਾ ਮਹਿੰਗਾ ਪਊਗਾ ਨਹੀਂ, ਘੱਟ ਨਾਲ ਵੀ ਸਾਰ ਦਾਂਗੇ, ਹਨਾ। ਜੇ ਥੋੜਾ ਹਲਕਾ ਪਜਾਮਾ ਲਾਉਣਾ ਜਿਵੇਂ ਲੀਜ ਜੀ ਟਾਈਪ, ਫਿਰ ਉਹਦਾ ਰੇਟ ਘੱਟ ਜਾਊਗਾ। ਫਿਰ ਇਹਦੇ ਨਾਲ ਇੱਕ ਆਹ ਰੰਗ ਆ ਗਿਆ, ਠੀਕ ਆ। ਉਵੇਂ ਹੀ ਆਪਾਂ ਤੁਹਾਨੂੰ ਮੈਂ ਸਕੇਲ ਲਾ ਕੇ ਦਿਖਾਊਂ ਕਿਵੇਂ ਲੱਗੂਗਾ। ਇਹ ਆ ਦੇਖੋ ਇਸ ਤਰ੍ਹਾਂ। ਉਸ ਤੋਂ ਬਾਅਦ ਇਹਨੂੰ ਆਪਾਂ ਇਹ ਖੋਲਾਂਗੇ ਪੂਰਾ ਕੁੜਤਾ ਜਿੰਨਾ ਹੈਗਾ, ਇਹ ਆ ਲਓ, ਤਾਂ ਕਿ ਪਤਾ ਲੱਗ ਸਕੇ। ਕਿਸੇ ਨੂੰ ਕੋਈ ਆਉਣ ਦੀ ਲੋੜ ਨਹੀਂ, ਆਨਲਾਈਨ ਤੁਸੀਂ ਨਾਪ ਦੇ ਕੇ ਬਣਵਾ ਸਕਦੇ ਹੋ। ਆਹ ਕੁੜਤਾ ਹੋਊਗਾ, ਆਹ ਪਜਾਮਾ ਹੋਊਗਾ। ਇਹਦੇ ਵਿੱਚ ਵੀ ਦੋ ਰੰਗ ਮਿਲਣਗੇ, ਇਹਦੇ ਵਿੱਚ ਪੰਜ ਰੰਗ ਮਿਲਣਗੇ। ਇੱਕ ਕੱਪੜਾ ਹੋਰ ਆ, ਉਹਦੇ ਵਿੱਚ ਤੁਹਾਨੂੰ ਦੋ ਰੰਗ ਮਿਲ ਜਾਣਗੇ। ਇੱਕ ਕੱਪੜਾ ਹੋਰ ਆ ਵੱਡੇ ਪਣੇ ਦਾ, ਜਿਵੇਂ ਮਹਿੰਗਾ ਸੂਟ ਤੁਸੀਂ ਲੈਣਾ ਚਾਹੁੰਦੇ ਹੋ, ਉਹ 'ਚ ਤੁਹਾਨੂੰ ਪੰਜ ਰੰਗ ਮਿਲ ਜਾਣਗੇ। ਠੀਕ ਆ ਜੀ, ਇਹ ਆਪਣਾ ਹੋ ਗਿਆ। ਫਿਰ ਉਸ ਤੋਂ ਬਾਅਦ ਪਲੇਨ ਦੀ ਕੁਆਲਿਟੀ ਆ ਗਈ। ਆਹ ਸਾਰੇ ਪਲੇਨ ਕੁੜਤੇ ਪਜਾਮੇ ਹੋ ਗਏ ਆਪਣੇ। ਪਲੇਨ ਦੇ ਵਿੱਚੋਂ ਤੁਸੀਂ ਰੰਗ ਮੰਗਵਾ ਕੇ ਘਰੇ ਬੈਠੇ ਹੀ ਸ਼ਾਪਿੰਗ ਕਰ ਸਕਦੇ ਹੋ। ਬੁਰ ਦੀ ਪੂਰੀ ਫੁੱਲ ਗਾਰੰਟੀ ਹੋਊਗੀ, ਰੇਟ ਦੀ ਪੂਰੀ ਫੁੱਲ ਜ਼ਿੰਮੇਵਾਰੀ ਹੋਊਗੀ। ਇਹ ਤਾਂ ਹੋ ਗਿਆ ਆਪਣਾ ਕੱਪੜਾ, ਹਨਾ। ਫਿਰ ਆ ਗਈ ਪੈਂਟਾਂ ਸ਼ਰਟਾਂ ਦੀ ਗੱਲ। ਜੇ ਕਿਸੇ ਭੈਣ ਨੇ ਭਰਾਵਾਂ ਵਾਸਤੇ ਪੈਂਟਾਂ ਸ਼ਰਟਾਂ ਲੈਣੀਆਂ, ਆਹ ਸਾਰੀਆਂ ਸ਼ਰਟਾਂ ਲੱਗੀਆਂ ਪਈਆਂ। ਫਿਰ ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਜਿਹੜੇ ਪਹਿਲਾਂ ਆਹ ਵੀ ਕੁੜਤੇ ਪਜਾਮੇ ਆ ਭੈਣੋ। ਆਹ ਦੇਖੋ, ਆਹ ਕੁੜਤੇ ਦੋਨੇ ਆ, ਇਹਦੇ ਰੰਗ ਦੋ ਆ, ਇਹ ਵੀ ਚਿੱਟੇ ਪਜਾਮੇ ਬਣਨਗੇ। ਫਿਰ ਆਹ ਆ ਗਈਆਂ ਕਾਟਨ ਦੀਆਂ ਸ਼ਰਟਾਂ, ਜਿਵੇਂ ਆਪਾਂ ਕਹਿੰਦੇ ਪਿਓਰ ਕਾਟਨ ਦੇ ਵਿੱਚ ਹੋਵੇ। ਜੇ ਮਿਕਸ ਕੱਪੜਾ ਹੋਊਗਾ ਤਾਂ ਸਣੇ ਸਿਲਾਈ ਪੈਸੇ ਵਾਪਸ ਹੋਣਗੇ। ਇਹ ਨਹੀਂ ਹੈ ਵੀ ਮੈਂ ਕਹੂੰਗਾ ਵੀ ਐ ਨਹੀਂ ਆਏ, ਹਨਾ। ਸਣੇ ਸਿਲਾਈ ਪੈਸੇ ਵਾਪਸ ਹੋਣਗੇ, ਪੂਰੀ ਫੁੱਲ ਗਾਰੰਟੀ ਹੋਊਗੀ। ਪੈਂਟ ਸ਼ਰਟ ਘੱਟੋ ਘੱਟ 2900 ਰੁਪਏ ਦੀ ਹੋਊ, 2900 ਤੋਂ 3000 ਦੀ ਪੂਰੀ ਬਣ ਕਰਕੇ। ਇੱਕ ਪੈਂਟ ਸ਼ਰਟ ਵਿੱਚ ਹੀ ਸਿਲਾਈ 2900 3000 ਦੀ ਹੋਊਗੀ। ਸੀਆਰਾਮ ਦੀ ਜਾਂ ਰੇਮੰਡ ਦੀ ਪੈਂਟ ਹੋਊਗੀ ਤੇ ਰੇਮੰਡ ਦੀ ਸ਼ਰਟ ਹੋਊਗੀ, ਠੀਕ ਆ। ਆਪਣੀਆਂ ਪੈਂਟਾਂ ਸ਼ਰਟਾਂ ਹੋਊਗੀਆਂ, ਫਿਰ ਆ ਵੀ ਆਪਣੀਆਂ ਪੈਂਟਾਂ ਹੋਊਗੀਆਂ, ਉਹ ਸ਼ਰਟਾਂ ਆ ਪੈਂਟਾਂ ਦੇ ਸਾਰੇ ਰੰਗ ਲੱਗੇ ਪਏ ਆ। ਉਸ ਤੋਂ ਬਾਅਦ ਆ ਗਏ ਆਪਣੇ ਚਿੱਟੇ ਕੁੜਤੇ ਪਜਾਮੇ। ਚਿੱਟੇ ਕੁੜਤੇ ਪਜਾਮੇ ਜਿਵੇਂ ਤੁਸੀਂ ਨਾਰਮਲ ਰੇਂਜ ਤੋਂ ਲੈ ਕੇ 1000 ਰੁਪਏ ਤੋਂ ਲੈ ਕੇ 5000 ਦੀ ਰੇਂਜ ਤੱਕ ਕੁੜਤਾ ਪਜਾਮਾ ਲੈ ਸਕਦੇ ਹੋ। ਵਾਟਰਪ੍ਰੂਫ ਕੱਪੜਾ ਮਿਲ ਜੂਗਾ ਤੁਹਾਨੂੰ 1400 ਰੁਪਏ ਦਾ, ਉਹ ਵੀ ਹੈਗਾ ਆਪਣੇ ਕੋਲੇ। ਫਿਰ ਨਾਰਮਲ ਰੰਗਦਾਰ ਘਰੇ ਕੱਪੜੇ ਪਾਉਣ ਨੂੰ ਜਿਵੇਂ 500-600 ਦੀ ਰੇਂਜ 'ਚ ਹੈ ਨਾ, ਉਹ ਵੀ ਕੁੜਤੇ ਪਜਾਮੇ ਹੈਗੇ ਵਧੀਆ। ਇੱਕ ਅੱਧਾ ਤੁਹਾਨੂੰ ਮੈਂ ਕੱਢ ਕੇ ਦਿਖਾ ਦਿੰਦਾ। ਜਿਵੇਂ ਆਹ ਦੇਖੋ, ਜਮਾ ਕੱਪੜਾ ਵੀ ਸੌਫਟ ਹੋਊਗਾ।
ਆਹ ਦੇਖੋ, ਆਹ ਕੱਪੜਾ ਜਿਹੜਾ ਇਹ ਪੂਰਾ ਸੌਫਟ ਹੋਊਗਾ, ਨਾ ਕੋਈ ਬੁਰ ਆਵੇ, ਸਿੱਧਾ ਹੀ ਹੁਣ ਇਹ ਮੌਸਮ ਪਏ, ਕਿਉਂਕਿ ਹੁਣ ਗਰਮੀ ਨਾ ਇੱਕਦਮ ਬਾਹਲੀ ਹੋ ਜੂਗੀ ਫਿਰ। ਇੱਕ ਆਹ ਕੱਪੜਾ ਪੂਰਾ ਵਧੀਆ, ਇੱਕ ਇਹੋ ਜਿਹਾ ਕੱਪੜਾ ਹੁੰਦਾ ਉਹ ਸੂਟ ਵੀ 200 ਦੇ ਆ ਜਾਂਦਾ, ਪਰ ਆਹ ਕੱਪੜਾ ਹੁਣ ਪੂਰਾ ਵਧੀਆ 500-600 ਦਾ ਆਉਂਦਾ ਕਿ ਤੁਸੀਂ ਇਹ ਦੇਖੋ ਵੀ ਕੋਈ ਬੁਰ ਵੀ ਨਹੀਂ ਆਉਂਦਾ ਤੇ ਕੱਪੜਾ ਵੀ ਜਮਾਂ ਸੌਫਟ ਸੌਫਟ ਆ। ਠੀਕ ਆ ਜੀ, ਇਹ ਹੋ ਗਿਆ ਆਪਣੇ ਕੁੜਤੇ ਪਜਾਮੇ। ਜਿਹੜਾ ਮੇਨ ਮੇਰਾ ਵੀਡੀਓ ਬਣਾਉਣ ਦਾ ਮਕਸਦ ਸੀਗਾ, ਉਹ ਸੀਗਾ ਵੀ ਜਦੋਂ ਮੈਂ ਤੁਹਾਨੂੰ ਕੱਟ ਕੇ ਕੋਈ ਚੀਜ਼ ਦਿਖਾਉਣਾ, ਉਦੋਂ ਫਿਰ ਤੁਸੀਂ ਕਹਿਣਾ ਵੀ ਬਾਈ ਇਹਦੀ ਸਿਲਾਈ ਦੀ ਵੀਡੀਓ ਪਾਓ। ਆਹ ਦੇਖੋ, ਮੈਂ ਨਾ ਅੱਜ ਇਹ ਪਜਾਮਾ ਆਪਣਾ ਬਣਿਆ ਹੋਇਆ, ਕਾਫੀ ਦਿਨਾਂ ਦਾ ਕੱਟਿਆ ਪਿਆ ਸੀਗਾ। ਲਾਈਨਿੰਗ ਵਾਲਾ ਪਜਾਮਾ ਕਿਵੇਂ ਬਣਾਉਣਾ ਹੁੰਦਾ ਮੈਂ ਤੁਹਾਨੂੰ ਦੱਸਦਾ ਹੁੰਦਾ ਨਾ। ਆਹ ਦੇਖੋ, ਆਹ ਇੰਟਰਲੌਕ ਨੂੰ ਮਾਰ ਕੇ ਇਹ ਦੂਹਰਾ ਲਾਈਨਿੰਗ ਵਾਲਾ, ਆਹ ਦੇਖੋ, ਆਹ ਲਾਈਨਿੰਗ ਲੱਗੀ ਹੋਈ ਇਹਦੇ ਅੰਦਰ ਹੈ, ਪੂਰੀ ਲਾਸਟਿਕ ਵਾਲਾ, ਫੁੱਲ ਫੁੱਲ ਲਾਸਟਿਕ ਵਾਲਾ ਪਜਾਮਾ। ਇਸ ਤਰ੍ਹਾਂ ਸਿਉਣਾ ਨਾ ਪਹਿਲਾਂ ਜੇ ਇੰਟਰਲੌਕ ਜਿਹੜੀਆਂ ਭੈਣਾਂ ਕੋਲ ਹੈਗੀਆਂ, ਉਹ ਕੱਲੇ ਕੱਲੇ ਲੜ ਤੇ ਇੰਟਰਲੌਕ ਮਾਰ ਕੇ ਸਿਉਣਾ ਨੂੰ ਚੀਰਿਆ ਕਰੋ। ਆਹ ਦੇਖੋ, ਦੇਖੋ ਕਿੰਨੀ ਸਫਾਈ ਆਉਂਦੀ ਹੈ ਨਾ। ਇਸ ਤਰ੍ਹਾਂ ਸਫਾਈ ਦਿਆ ਕਰੋ ਜੇ ਤੁਸੀਂ ਚਾਹੋ ਵੀ ਸਾਨੂੰ ਕੋਈ ਟੇਲਰ ਮਾਸਟਰ ਕੰਮ ਦੇਵੇ ਜਾਂ ਸਾਡਾ ਬੁਟੀਕ ਦਾ ਕੰਮ ਵਧੀਆ ਚੱਲੇ। ਜਦੋਂ ਆਪਾਂ ਸਿਲਾਈ ਦੇ ਮਗਰ ਜਾਂਦੇ ਹਾਂ, ਕੁਆਲਿਟੀ ਨਹੀਂ ਦਿੰਦੇ ਗਾਹਕ ਨੂੰ, ਫਿਰ ਆਪਣਾ ਕੰਮ ਓਨਾ ਨਹੀਂ ਚੱਲਦਾ। ਆਹ ਦੇਖੋ, ਜਿਹੜਾ ਮੈਂ ਤੁਹਾਨੂੰ ਕਹਿਣਾ ਪਜਾਮਾ ਉੱਪਰ ਨੂੰ ਚੜ੍ਹਦਾ, ਕੋਈ ਪਜਾਮਾ ਨਹੀਂ ਉੱਪਰ ਨੂੰ ਚੜ੍ਹਦਾ। ਆਹ ਦੇਖੋ, ਠੀਕ ਹੈ ਨਾ, ਬਿਲਕੁਲ ਸਹੀ ਆਊਗਾ। ਜਦੋਂ ਆਪਾਂ ਸਿਉਣ ਨੂੰ ਪਾੜਤਾ, ਚੀਰਤਾ, ਫਿਰ ਬਿਲਕੁਲ ਪਜਾਮਾ ਤੁਹਾਡਾ ਪਾਇਆ ਹੋਇਆ ਵੀ ਸਹੀ ਆਊਗਾ। ਇਸੇ ਤਰ੍ਹਾਂ ਹੀ ਜੇਬਾਂ, ਕਈ ਭੈਣਾਂ ਨੂੰ ਜੇਬਾਂ ਦਾ ਜਿਵੇਂ ਨਹੀਂ ਪਤਾ ਲੱਗ ਕਿਵੇਂ ਲਾਉਣੀਆਂ ਨਾ, ਆਹ ਦੇਖੋ, ਐਂ ਜੇਬਾਂ ਲਾਉਣੀਆਂ। ਬਸ ਜਿਹੜੀਆਂ ਕੁੜੀਆਂ ਦੀਆਂ ਜੇਬਾਂ ਹੁੰਦੀਆਂ, ਉਹ ਮੂੰਹ ਛੋਟਾ ਰੱਖਿਆ ਕਰੋ ਮਾੜਾ ਜਿਹਾ, ਵੀ ਨਾਰਮਲ 6.25 ਜਾਂ 6.5 ਮੋਬਾਈਲ ਦੇ ਹਿਸਾਬ ਦੇ ਨਾਲ। ਇੱਥੇ ਤੁਸੀਂ ਜਿੱਪ ਵਗੈਰਾ ਵੀ ਲਾ ਸਕਦੇ ਹੋ, ਜੇ ਕੋਈ ਜਿੱਪ ਲਾਉਣੀ ਜਿੱਪ ਵੀ ਲੱਗ ਜੂ ਪੈਂਟ ਦੇ। ਤੇ ਲਾਸਟਿਕ ਲੱਕ ਤੋਂ 6 ਇੰਚ ਜਾਂ 7 ਇੰਚ ਘੱਟ ਪਾਇਆ ਕਰੋ। ਲੱਕ ਮਿਣ ਕੇ ਨਾ ਇੱਥੋਂ ਪੂਰਾ ਪੂਰਾ, ਆਹ ਚੀਜ਼ ਲੱਕ ਪੂਰਾ ਪੂਰਾ ਮਿਣਨਾ ਚੰਗੀ ਤਰ੍ਹਾਂ ਕੱਸ ਕੇ। ਮੈਂ ਤੁਹਾਨੂੰ ਮਿਣ ਕੇ ਦਿਖਾ ਦਿੰਦਾ ਵੀ ਕਿਵੇਂ ਮਿਣਨਾ ਲੱਕ। ਇਹ ਆ ਲਓ। ਸਭ ਤੋਂ ਜ਼ਰੂਰੀ ਆ ਆਪਣਾ ਜੇ ਪੈਂਟ ਪਲਾਜੋ ਬਣਾਉਣਾ ਵੀ ਲੱਕ ਕਿੰਨਾ ਜਾਂ ਪੂਰਾ ਕੱਸ ਲਿਆ ਕਰੋ ਐਂ, ਠੀਕ ਆ। ਫਿਰ ਲੱਕ ਮਿਣ ਕੇ ਲਾਸਟਿਕ ਪੈਂਦੀ ਆ। ਇਧਰੋਂ ਵੀ ਆ ਦੇਖੋ, ਜਿਵੇਂ ਤੁਹਾਨੂੰ ਦੱਸਿਆ ਵੀ ਨੀਚੇ ਵਿੱਚ ਦਿੱਤਾ ਤਾਂ ਉੱਪਰੋਂ ਵੀ ਤੁਸੀਂ ਵਿੱਚ ਦੇਣਾ ਨੂੰ। ਆ ਦੇਖੋ, ਆ ਲਾਸਟਿਕ ਦੇ ਨਾ ਵਿੱਚ ਆਉਣੀ ਚਾਹੀਦੀ ਇੰਟਰਲੌਕ, ਨਹੀਂ ਕੀ ਹੁੰਦਾ ਫਲੂਸਰੇ ਨਿਕਲਦੇ। ਆ ਦੇਖੋ ਅੰਦਰ ਤਿੱਕਰ, ਬਾਅਦ ਦੇ ਵਿੱਚ ਲਾਸਟਿਕ ਪਾਇਆ ਕਰੋ, ਪਹਿਲਾਂ ਆਹ ਸਿਉਣਾ ਤੇ ਇੰਟਰਲੌਕ ਮਾਰ ਲਿਆ ਕਰੋ। ਤੇ ਝੋਲੀ ਵਾਲੀ ਕਿਵੇਂ ਸਿਉਣ ਨੇੜਨੀ ਉਹ ਵੀ ਆ ਦੇਖੋ, ਆ ਦੇਖੋ, ਝੋਲੀ ਵਾਲੀ ਸਿਉਣ ਵੀ ਤੁਸੀਂ ਐਂ ਲੇੜਨੀ ਹੈ ਪੂਰੀ ਸਫਾਈ ਦੇ ਨਾਲ, ਠੀਕ ਆ। ਫਿਰ ਜਾ ਕੇ ਕਿਤੇ ਆਪਣਾ ਪਜਾਮਾ ਜਿਹੜਾ ਜਾਂ ਪਲਾਜੋ ਕਹਿ ਦਿੰਦੇ ਹੋ, ਉਹ ਉੱਪਰ ਨੂੰ ਚੜ੍ਹਦਾ। ਇਹ ਤਾਂ ਹੋ ਗਿਆ ਆਪਣਾ ਫੁੱਲ ਲਾਸਟਿਕ ਵਾਲਾ ਪਲੱਸ ਲਾਈਨਿੰਗ ਵਾਲਾ। ਇਹਦੇ ਅੰਦਰ ਲਾਈਨਿੰਗ ਵੀ ਲੱਗੀ ਹੋਈ ਆ ਤੇ ਪੂਰੀ ਸਫਾਈ ਆ। ਜਿਹਦੇ ਅੰਦਰ ਤੁਸੀਂ ਲਾਈਨਿੰਗ ਲਾਉਣੀ ਹੁੰਦੀ ਨਾ, ਉਹਦੇ ਕੱਲੇ ਕੱਲੇ ਲੜ ਤੇ ਇੰਟਰਲੌਕ ਮਾਰ ਲਿਆ ਕਰੋ, ਜਿਵੇਂ ਆਪਾਂ ਪੈਂਟ ਬਣਾਉਣ ਵੇਲੇ ਮਾਰਦੇ ਆ। ਇਹਨੂੰ ਆਪਾਂ ਸਾਈਡ ਤੇ ਰੱਖਦੇ ਆ। ਹੁਣ ਆ ਗਿਆ ਤੁਹਾਡਾ ਬੈਲਟ ਵਾਲਾ, ਜਿਹੜੇ ਦੇ ਮੂਹਰੇ ਬੈਲਟ ਆ ਦੇਖੋ, ਇਹਦੇ ਮੂਹਰੇ ਬੈਲਟ ਹੈਗੀ, ਠੀਕ ਆ, ਮੂਹਰੇ ਮੂਹਰੇ ਹਿੱਸੇ 'ਚ, ਤੇ ਪਿੱਛੇ ਹੈਗੀ ਲਾਸਟਿਕ। ਇਹ ਭੈਣ ਦਾ ਲੱਕ ਹੈਗਾ 34.5 ਕਿ 35 ਕੁਛ ਹੈਗਾ ਹਨਾ, ਤਾਂ ਮੈਂ ਤੁਹਾਨੂੰ ਮਿਣ ਕੇ ਦਿਖਾਉਣਾ ਵੀ ਕਿੰਨਾ ਹੁਣ। ਆ ਦੇਖੋ, ਹੁਣ ਇਹ ਕਿੰਨਾ ਹੈਗਾ, 31 ਇੰਚ ਰਹਿ ਗਿਆ। ਇਹਨਾਂ ਦਾ ਲੱਕ ਤਿਆਰ ਕਿੰਨਾ ਹੈਗਾ, ਇੱਥੇ ਆ 35। ਯਾਨੀ ਕਿ ਜਿਹੜੀ ਆਹ ਤੁਸੀਂ ਬੈਲਟ ਪਾਉਣੀ ਹੈ, ਕਿੰਨੀ ਪਾਉਣੀ ਬੈਲਟ ਹੈ?
ਲਾਸਟਿਕ ਕਿੰਨੇ ਪਾਉਣੇ ਹੁੰਦੇ ਆ? ਚੌਥਾ ਹਿੱਸਾ ਲੱਕ ਦਾ ਲਾਸਟਿਕ ਪਾ ਲਿਆ ਕਰੋ ਭੈਣੋ, ਬਿਲਕੁਲ ਸਹੀ ਆਊਗੀ। ਬਾਕੀ ਆਹ ਚੀਜ਼ ਲੱਕ ਦਾ ਮਿਣ ਕੇ ਹਿਸਾਬ ਪਾ ਲਿਆ ਕਰੋ। ਤੇ ਜਿਹੜੀਆਂ ਭੈਣਾਂ ਨੂੰ ਦਿੱਕਤ ਆਉਂਦੀ ਵੀ ਇੱਥੋਂ ਹਿੱਪ ਤੋਂ ਜ਼ਿਆਦਾ ਹੋ ਜਾਂਦਾ ਨਾ, ਉਹ ਪੈਂਟ ਵਾਂਗੂ ਇਸ ਤਰ੍ਹਾਂ ਪਲੇਟਾਂ ਪਾ ਲਿਆ ਕਰੋ। ਆਹ ਦੇਖੋ, ਆਹ ਪਲੇਟਾਂ ਪਾਈਆਂ ਹੁਣ ਪੈਂਟ ਵਾਂਗੂ ਨਾਲੇ ਸੋਹਣੀਆਂ ਲੱਗਦੀਆਂ ਪਾਈਆਂ ਹੋਈਆਂ। ਆਹ ਚੀਜ਼ ਬਣ ਜੂ। ਜੇਕਰ ਤੁਸੀਂ ਆਹ ਪਲੇਟਾਂ ਨਹੀਂ ਪਾਉਣੀਆਂ ਤਾਂ ਇਹਨਾਂ ਨੂੰ ਗੁੰਮ ਕਰ ਦਿਆ ਕਰੋ, ਮਤਲਬ ਕਿ ਐਂ ਬੰਦ ਹੀ ਕਰ ਦਿਆ ਕਰੋ, ਜਿਵੇਂ ਆਪਾਂ ਇਸ ਸਾਈਡ ਆਹ ਚੀਜ਼ ਹੋ ਜਾਂਦੀ ਹੈ ਨਾ, ਗੁੰਮ ਵੀ ਕਰ ਸਕਦੇ ਆਪਾਂ ਇਹਨੂੰ। ਆਹ ਪਲੂੰਗਾ ਤੁਸੀਂ ਲੰਮੀਆਂ ਕਰ ਸਕਦੇ ਹੋ ਜੇ ਤੁਹਾਨੂੰ ਇੱਥੇ ਜ਼ਿਆਦਾ ਫਿਟਿੰਗ ਚਾਹੀਦੀ ਹੈ, ਲਗਭਗ ਇੱਥੋਂ ਤੱਕ ਮੰਨ ਕੇ ਚਲੋ। ਇਹ ਤਾਂ ਛੋਟੀਆਂ ਛੋਟੀਆਂ ਪਾਈਆਂ ਇਹਨਾਂ ਨੇ ਹਨਾ, ਤਾਂ ਤੁਸੀਂ 7-8 ਇੰਚ ਤੱਕ ਵੀ ਪਲੋਈਆਂ ਪਾ ਸਕਦੇ ਹੋ। ਤੇ ਇਸ ਪਲਾਜੋ ਦੇ ਵੀ ਇਸੇ ਤਰ੍ਹਾਂ ਹੀ ਤੁਸੀਂ ਜਿੱਪ ਵਗੈਰਾ ਲਾ ਸਕਦੇ ਹੋ। ਦੇਖੋ ਕਿੰਨੀ ਸਫਾਈ ਦੇ ਨਾਲ ਹੋਇਆ ਹੋਇਆ ਕੰਮ ਸਾਰਾ ਹਨਾ। ਇਸੇ ਤਰ੍ਹਾਂ ਹੀ ਪਹੁੰਚੇ ਥੱਲੇ ਮੈਂ ਤੁਹਾਨੂੰ ਕਹਿੰਦਾ ਤਰਪਾਈ ਕਰਿਆ ਕਰੋ, ਆਹ ਤਰਪਾਈ ਕੀਤੀ ਹੋਈ ਆ, ਪੂਰੀ ਸਫਾਈ ਆਊਗੀ। ਆ ਲਓ ਤੇ ਆ ਲਓ, ਇਹ ਨਹੀਂ ਹੈ ਵੀ ਇੱਕ ਦੇ ਆਪਣੇ ਸਾਰੇ ਪਜਾਮੇ ਆਏ ਹੋਣਗੇ, ਪੂਰੀ ਸਫਾਈ ਨਾਲ ਬਣੇ ਹੋਏ। ਇੱਧਰ ਵੀ ਇੰਟਰਲੌਕ ਸਿਉਂ ਚੀਰ ਕੇ ਫਿਰ ਪੂਰੀ ਸਫਾਈ ਆਊਗੀ। ਉਹ ਇਸੇ ਤਰ੍ਹਾਂ ਉੱਪਰ ਆ। ਕਚਲ ਬਚਲ ਜਿਹਾ ਕੰਮ ਆਪਾਂ ਨੂੰ ਨਹੀਂ ਤਾਂ ਪਸੰਦ ਆ, ਨਾ ਹੀ ਮੈਂ ਤੁਹਾਨੂੰ ਕਚਲ ਬਚਲ ਵਾਲਾ ਕੰਮ ਸਿਖਾਵਾਂ। ਟਾਈਮ ਲੱਗ ਜੇ ਕੋਈ ਗੱਲ ਨਹੀਂ ਭੈਣ ਬਣ ਕੇ, ਪਰ ਜ਼ਰੂਰ ਵਧੀਆ ਕੰਮ ਸਿੱਖੋ। ਆ ਦੇਖੋ ਕਿੰਨਾ ਸੋਹਣਾ, ਤਾਂ ਕਿ ਕੱਲ੍ਹ ਨੂੰ ਤੁਸੀਂ ਕਿਸੇ ਬੁਟੀਕ ਤੇ ਜਾਓ ਤਾਂ ਅਗਲਾ ਕਹੇ ਯਾਰ ਵਾਕਈ ਗੱਲਬਾਤ ਹੈਗੀ ਆ, ਵੀ ਵਾਕਈ ਕਿਸੇ ਚੰਗੇ ਗੁਰੂ ਦਾ ਚੇਲਾ ਚੰਡਿਆ ਹੋਇਆ ਹੈਗਾ ਨਾ। ਪੂਰਾ ਗੌਰ ਨਾਲ ਦੇਖੋ। ਆ ਦੇਖੋ, ਕਈ ਸਾਡੇ ਕੋਲੇ ਬੰਦੇ ਆਉਂਦੇ ਆ ਕੰਮ ਕਰਨ ਵਾਸਤੇ, ਇੱਥੇ ਨਾ ਉਹ ਲਾਸਟਿਕ ਬਾਹਰ ਕੱਢ ਦਿੰਦੇ ਆ, ਉਹ ਬੁਰੀ ਲੱਗਦੀ ਆ। ਦੇਖੋ ਕਿਤੇ ਹੈਗੀ ਭੋਰਾ ਵੀ ਜਾਂ ਕੋਈ ਧਾਗਾ ਤੱਪਾ ਕਿਤੇ ਨਹੀਂ, ਸਾਰਾ ਮੈਂ ਧਾਗਾ ਕੋਲੇ ਬੈਠ ਕੇ ਕਟਵਾਉਣਾ, ਚਾਂਟੇ ਵੀ ਲਾ ਦਿੰਦਾ ਜੇ ਕੋਈ ਨਹੀਂ ਸਫਾਈ ਕਰਦਾ ਹਨਾ। ਤਾਂ ਕਰਕੇ ਭੈਣ ਬਣ ਕੇ ਗੁੱਸਾ ਨਹੀਂ ਕਰਨਾ ਮੇਰੀ ਗੱਲ ਦਾ। ਜਿਹੜਾ ਉਸਤਾਦ ਆ ਉਹ ਕਹਿ ਦੇ ਵੀ ਦੇਵੇ ਕਿ ਉਸ ਤਾਂ ਉਹ ਚੀਜ਼ ਦਾ ਨਾ ਗੁੱਸਾ ਨਹੀਂ ਕਰੀਦਾ ਹੁੰਦਾ। ਤੁਸੀਂ ਕੋਸ਼ਿਸ਼ ਕਰਿਆ ਕਰੋ ਸਿੱਖਣ ਦੀ, ਠੀਕ ਆ। ਤੁਹਾਡਾ ਭਰਾ ਸਿਖਾ ਰਿਹਾ, ਇੰਨਾ ਕੋਈ ਗੁਣ ਵੰਡਦਾ ਨਹੀਂ ਜਿੰਨਾ ਮੈਂ ਕੋਸ਼ਿਸ਼ ਕਰਦਾ ਵੀ ਸਿੱਖਣ ਮੇਰੀਆਂ ਭੈਣਾਂ, ਸਿੱਖਣ ਸਿੱਖਣ, ਹੋਰ ਵਧੀਆ ਸਿੱਖਣ ਹਨਾ। ਤਾਂ ਕੋਸ਼ਿਸ਼ ਕਰਿਆ ਕਰੋ ਜਿਹੜੇ ਪਜਾਮੇ ਦੇ ਆਪਾਂ ਲਾਈਨਿੰਗ ਲਾਉਣੀ ਆ ਜਾਂ ਬੈਲਟ ਵਾਲਾ ਪਜਾਮਾ, ਇਹ ਮੂਹਰੋਂ ਬੈਲਟ ਵਾਲਾ ਪਜਾਮਾ, ਬੈਕ ਤੇ ਲਾਸਟਿਕ ਆ। ਹੁਣ ਤੁਸੀਂ ਕੀ ਕਰਨਾ, ਜੇ ਤੁਹਾਡੇ ਕੋਲੇ ਇੰਟਰਲੌਕ ਹੈਗੀ ਹੈ ਘਰੇ, ਕੱਲਾ ਕੱਲਾ ਲੜ ਲੈ ਕੇ ਕੱਲੇ ਕੱਲੇ ਲੜ ਤੇ ਇੰਟਰਲੌਕ ਮਾਰ ਲਿਆ ਕਰੋ, ਜਿਵੇਂ ਅਸੀਂ ਮਾਰਦੇ ਨਾ। ਦੇਖੋ ਐ ਮਾਰ ਕੇ ਫਿਰ ਸਫਾਈ ਆਊਗੀ। ਜਿਹੜੀਆਂ ਭੈਣਾਂ ਕਹਿੰਦੇ ਸਫਾਈ ਨਹੀਂ ਆਉਂਦੀ ਬਾਈ, ਸਫਾਈ ਨਹੀਂ ਆਉਂਦੀ, ਸਫਾਈ ਫੇਰ ਆਊਗੀ। ਆਹ ਸਿਉਣ ਨੂੰ ਪੂਰਾ ਐ ਖਿੱਚ ਕੇ ਖਿੱਚ ਕੇ ਪ੍ਰੈਸ ਕਰਨੀ ਹੁੰਦੀ। ਤੇ ਆਹ ਸਿਉਣ ਮੈਂ ਜਿਵੇਂ ਤੁਹਾਨੂੰ ਦੱਸਿਆ, ਜੇ ਲੇਟ ਨਹੀਂ ਵੀ ਸਕਦੇ ਤਾਂ ਨਹੀਂ, ਫਿਰ ਐ ਇਹਨੂੰ ਨੱਪ ਕੇ ਇਸ ਤਰ੍ਹਾਂ ਕਰ ਸਕਦੇ ਇੰਟਰਲੌਕ ਮਾਰ ਕੇ। ਦੋਨੇ ਆਪਸ਼ਨ ਆਪਣੇ ਕੋਲੇ, ਠੀਕ ਆ ਜੀ। ਆਹ ਆਪਣਾ ਪਜਾਮਾ ਬਣ ਕੇ ਤਿਆਰ ਹੋਇਆ ਹੋਇਆ ਹੈਗਾ, ਤਿਆਰ ਹੋਏ ਵੀ ਮੈਂ ਵੀਡੀਓ ਪਾਉਣ ਲੱਗਿਆ, ਠੀਕ ਆ। ਕੋਈ ਵੀ ਚੀਜ਼ ਦੀ ਨਹੀਂ ਸਮਝ ਆਉਂਦੀ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ। YouTube ਵਾਲੇ ਦੇ ਵਿੱਚ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਜਿਹੜੀਆਂ ਭੈਣਾਂ ਜਾਂ ਭਰਾ ਨਵੇਂ ਆ ਚੈਨਲ ਤੇ ਬਿਲਕੁਲ, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ, ਘੰਟੀ ਜੀ ਨੂੰ ਵਜਾ ਦਿਓ, ਉਹਦੇ ਨਾਲ ਨਾ ਘੰਟੀ ਜੀ ਹੋਊਗੀ, ਉਹਨੂੰ ਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਓ, ਤਾਂ ਕਿ ਹਰ ਇੱਕ ਵੀਡੀਓ ਭਾਵੇਂ Gill Dress Designer ਵਾਲੇ ਤੇ ਪਵੇ, ਭਾਵੇਂ ਅਮਰਤ ਟੇਲਰ ਸੇਵਿੰਗ ਵਾਲੇ ਤੇ ਪਵੇ, ਤਾਂ ਪੂਰੀ ਫੁੱਲ ਸਪੋਰਟ ਕਰਿਆ ਕਰੋ ਦੱਬ ਕੇ। ਗਾਂਹ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਫੇਸਬੁੱਕ ਵਗੈਰਾ ਤੇ।
ਤੇ ਮੈਂ ਪਹਿਲੋਂ ਵਾਲੇ ਚੈਨਲ 'ਚ ਵੀ ਕਿਹਾ ਵੀ ਆਪਣੇ ਕੋਲ ਨਾ ਇੱਕ ਕੋਈ ਭਰਾ ਦਾ ਕੇਸ ਆਇਆ ਹੋਇਆ ਹੈਗਾ, ਜੇ ਕਿਸੇ ਭੈਣ ਦਾ ਕੋਈ ਤਲਾਕ ਵਗੈਰਾ ਹੋਇਆ ਵਿਆ ਤਾਂ ਉਹ ਮੇਰੇ ਨਾਲ ਇੱਕ ਵਾਰੀ ਪਰਸਨਲ ਜ਼ਰੂਰ ਸੰਪਰਕ ਕਰੇ, ਜਾਂ ਕਈ ਵਾਰੀ ਕੋਈ ਆਪਾਂ ਘਰੋਂ ਠੀਕ ਠਾਕ ਹੁੰਦੇ ਆ, ਕਿਉਂਕਿ ਬੰਦੇ ਬਹੁਤ ਹੀ ਵਧੀਆ ਨਾਈਸ ਬੰਦੇ ਆ, ਉਹਨਾਂ ਨੂੰ ਰਿਸ਼ਤੇ ਦੀ ਲੋੜ ਆ। ਉਹਨਾਂ ਦੀ ਮੰਮੀ ਡੈਡੀ ਨੇ ਫੋਰਨ ਜਾਣਾ ਹੈ ਜਲਦੀ ਥੋੜੇ ਦਿਨਾਂ ਤੱਕ। ਜੇ ਕੋਈ ਇਸ ਤਰ੍ਹਾਂ ਦਾ ਕਿਸੇ ਕੋਲ ਕੇਸ ਨਿਗਾਹ ਦੇ ਵਿੱਚ ਹੈਗਾ, ਕੋਈ ਭੈਣ ਦਾ ਤਲਾਕ ਵਗੈਰਾ ਹੋਇਆ ਹੋਇਆ ਹੋਵੇ ਜਾਂ ਵੈਸੇ ਹੀ ਕੋਈ ਉਮਰ ਜ਼ਿਆਦਾ ਹੋ ਜਾਂਦੀ ਹੈ ਹਨਾ, ਤਾਂ ਬੰਦੇ ਬਹੁਤ ਜ਼ਿਆਦਾ ਵਧੀਆ ਜ਼ਿਮੀਂਦਾਰ ਘਰ ਉਹ ਰਿਸ਼ਤਾ ਗਾ, ਤਾਂ ਉਹ ਮੇਰੇ ਨਾਲ ਪਰਸਨਲ ਅੱਜ ਹੀ ਫੋਨ ਕਰਕੇ ਗੱਲਬਾਤ ਕਰ ਸਕਦੇ ਹੋ ਭੈਣੋ, ਪੂਰੀ ਫੁੱਲ ਮੇਰੀ ਜ਼ਿੰਮੇਵਾਰੀ ਹੋਊਗੀ। ਤੇ ਇਹੋ ਜਿਹੇ ਟੌਪਿਕ ਤੇ ਤੁਸੀਂ ਗੱਲਬਾਤ ਕਰ ਲਿਆ ਕਰੋ ਮੇਰੇ ਨਾਲ, ਕੋਈ ਰਿਸ਼ਤਾ ਕਰਨ ਬਾਰੇ ਜਾਂ ਕਿਸੇ ਮੁੰਡੇ ਦੀ ਲੋੜ ਹੁੰਦੀ ਹੈ ਜਾਂ ਕਿਸੇ ਗੁੜੀਆ ਦੀ, ਆਪਣੀ ਪੂਰੀ ਫੁੱਲ ਜ਼ਿੰਮੇਵਾਰੀ ਹੋਊਗੀ। ਇਸ ਟੌਪਿਕ ਤੇ ਵੀ ਗੱਲਬਾਤ ਕਰਦੇ ਰਿਹਾ ਕਰੋ ਮੇਰੇ ਨਾਲ, ਬੇਫਿਕਰ ਹੋ ਕੇ ਨਾ ਤੁਸੀਂ ਆਪਦਾ ਭਰਾ ਸਮਝ ਕੇ ਮੈਨੂੰ ਫੋਨ ਲਾ ਸਕਦੇ ਹੋ। ਜੇ ਮੈਨੂੰ ਫੋਨ ਨਹੀਂ ਲਾਉਣਾ ਤੁਸੀਂ ਸੰਗਦੇ ਹੋ, ਤਾਂ ਤੁਸੀਂ ਆਪਣੀ ਛੋਟੀ ਭੈਣ ਨੂੰ ਅੰਮ੍ਰਿਤਪਾਲ ਕੌਰ ਨੂੰ ਫੋਨ ਲਾ ਸਕਦੇ ਹੋ। ਕੋਈ ਰਿਸ਼ਤੇ ਪ੍ਰਤੀ ਗੱਲਬਾਤ ਕਿਸੇ ਭੈਣ ਨੇ ਕਰਨੀ ਆ ਜਾਂ ਕੋਈ ਹੋਰ ਦੁੱਖ ਤਕਲੀਫ ਆ ਜਾਂ ਕੋਈ ਕੱਪੜਾ ਪਾਉਣ ਬਾਰੇ ਸੋਚ ਰਹੇ ਹੋ, ਕਿਸੇ ਭੈਣ ਨੇ ਕੱਪੜਾ ਪਾਉਣਾ, ਰਾਏ ਲਾਉਣੀ ਆ ਬਈ ਕਿੰਨੇ ਕੁ ਪੈਸੇ ਆਪਣਾ ਲਾਉਣੇ ਆ ਹਨਾ, ਜਾਂ ਕਿਸੇ ਭੈਣ ਨੇ ਕੋਈ ਬਠਿੰਡਾ ਸ਼ਹਿਰ ਦੇ ਲਾਗੇ ਛਾਗੇ ਕੋਈ ਪਲਾਟ ਵਗੈਰਾ ਲੈਣਾ, ਠੀਕ ਆ, ਉਹ ਵੀ ਭੈਣਾਂ ਮੈਨੂੰ ਫੋਨ ਕਰ ਸਕਦੇ ਆ, ਫੋਨ ਤੇ ਰਾਏ ਲੈ ਸਕਦੇ ਆ ਵੀ ਆਪਣੇ ਕੋਲ ਇੰਨੇ ਪੈਸੇ ਆ, ਆਪਾਂ ਆਹ ਚੀਜ਼ ਕਰਨੀ ਆ, ਠੀਕ ਆ। ਤਾਂ ਪਰਸਨਲ ਮੈਨੂੰ ਫੋਨ ਕਰਕੇ ਸਾਰਾ ਕੁਛ ਪੁੱਛ ਪੜਤਾਲ ਕਰ ਸਕਦੇ ਹੋ। ਬਾਕੀ ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਉਹ ਵੀ ਮੈਨੂੰ ਦੱਸਿਓ। ਮਿਲਦੇ ਆ ਜਲਦੀ ਕਿਸੇ ਨਵੀਂ ਵੀਡੀਓ ਲੈ ਕੇ ਜੀ। ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।